ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਜ਼ਿਆਦਾ ਬਲ ਮਿਲਿਆ ਹੈ ਹਲਕਾ ਨੇ ਹਲ ਸਿੰਘ ਵਾਲੇ ਵਿੱਚ ਲਾਡੀ ਜੀ ਜਿਹੜੇ ਪੁਰਾਣੇ ਪਾਰਟੀ ਦੇ ਸਾਥੀ ਰਹੇ ਮੇਰੇ ਜਦੋਂ ਦਾ ਮੈਂ ਪਾਰਲੀਮੈਂਟ ਇੱਥੋਂ ਫਰੀਦਕੋਟ ਤੋਂ ਲੜਦਾ ਹੁੰਦਾ ਸੀ ਸਾਰੀ ਕੈਂਪੇਨਾਂ ਸੰਭਾਲਦੇ ਹੁੰਦੇ ਸੀ ਤਾਂ ਮੈਂ ਇਹਨਾਂ ਨੂੰ ਬੇਨਤੀ ਕੀਤੀ ਤੇ ਮੈਨੂੰ ਮੇਰੀ ਬੇਨਤੀ ਸਵੀਕਾਰ ਕਰਕੇ ਆ ਵਾਪਸ ਆਪਣੇ ਘਰ ਆਏ ਐ ਮੈਂ ਇਹਨਾਂ ਨੂੰ ਜਿਵੇਂ ਕਹਿਣਾ ਚਾਹਣਾ ਬੀਬੀ ਭੱਗੀ ਕੇ ਜੀ ਉਹ ਵੀ ਇੱਕ ਪੰਥਕ ਪਰਿਵਾਰ ਇਹਨਾਂ ਦੇ ਬਜ਼ੁਰਗਾਂ ਨੇ ਬੜੀ ਸੇਵਾ ਕੀਤੀ ਰਾਜੋਰਾ ਸਿੰਘ ਤੇ ਸਰਜੋਰਾ ਸਿੰਘ ਜੀ ਤੇ ਉਹ ਅੱਜ ਉਹ ਵੀ ਸ਼ਾਮਲ ਕਾਂਗਰਸ ਤੋਂ ਅਲਵਿਦਾ ਕਰਕੇ ਅੱਜ ਵਾਪਸ ਸ਼੍ਰੋਮਣੀ ਅਕਾਲੀ ਦਲ ਚਾਏ ਆ ਇੱਕ ਆਪਣੇ ਬਲਾਕ ਸੰਮਤੀ ਮੈਂਬਰ ਹੈਗੇ ਸਰ ਜਗਜੀਤ ਸਿੰਘ ਤੇ ਗੁਰਦੇਵ ਸਿੰਘ ਭਾਗੀ ਕੇ ਬਲਾਕ ਸੰਮਤੀ ਮੈਂਬਰ ਉਹ ਵੀ ਪਰਮਿੰਦਰ ਕੌਰ ਪਰਮਿੰਦਰ ਕੌਰ ਯੂਥ ਜਸਦੀਪ ਮਲਾਂ ਨਵਾ ਚੁੱਲਾ ਦਾ ਛੱਡ ਕੇ ਤੇ ਆਪਣੇ ਨੌਜਵਾਨ ਸਾਹਿਬ ਜਗਦੀਪ ਜਸਦੀਪ ਸਿੰਘ ਜਿਨ੍ਹਾਂ ਨੇ ਬਹੁਤ ਉੱਥੇ ਰਾਹ ਚ ਵੀ ਬੜਾ ਕੱਟ ਦਿਖਾਇਆ ਤੇ ਉਹ ਵੀ ਵਾਪਸ ਅਕਾਲੀ ਦਲ ਨੂੰ ਤਾਕਤ ਦੇ ਰਹੇ ਹਨ ਮੈਂ ਸਾਰਿਆਂ ਨੂੰ ਜੀ ਆਇਆਂ ਕਹਿਣਾ ਚਾਹਣਾ ਹੈ ਅਕਾਲੀ ਦਲ ਪੰਜਾਬ ਦਾ ਪਰਿਵਾਰ ਹੈ ਅਕਾਲੀ ਦਲ ਕੋਈ ਸਿਆਸੀ ਪਾਰਟੀ ਨਹੀਂ ਹੈ ਆ ਪੰਜਾਬ ਦੇ ਹਰ ਵਰਗ ਦੇ ਖੂਨ ਦੇ ਵਿੱਚ ਬਸੀ 파ਟੀ ਹੈ ਬਲੇ ਸਾਨ ਹੈ ਸਤ ਸ੍ਰੀ ਅਕਾਲੀ ਦਲ ਵਾਸਤੇ ਪੰਜਾਬ ਆਪਣਾ ਘਰ ਹੈ ਨਾ ਕਾਂਗਰਸ ਵਾਸਤੇ ਪੰਜਾਬ ਘਰ ਹੈ ਨਾ ਭਾਜਪਾ ਵਾਸਤੇ ਪੰਜਾਬ ਘਰ ਹੈ ਨਾ ਝਾੜੂ ਵਾਲਿਆਂ ਵਾਸਤੇ ਪੰਜਾਬ ਘਰ ਹੈ ਇੱਥੇ ਇਕੱਲਾ ਆਹ ਜਿਹੜੀਆਂ ਪਾਰਟੀਆਂ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ ਸ਼੍ਰੋਮਣੀ ਅਕਾਲੀ ਦਲ ਸੇਵਾ ਕਰਨ ਵਾਸਤੇ ਆਉਂਦਾ ਹੈ ਸ਼੍ਰੋਮਣੀ ਅਕਾਲੀ ਦਲ ਜਿੱਦੋਂ ਜਿੱਦੋਂ ਵੀ ਤੁਸੀਂ ਉਹਨਾਂ ਨੂੰ ਮੌਕਾ ਦਿੱਤਾ ਤੁਸੀਂ ਦੇਖੋ ਕਿੰਨਾ ਵੱਡਾ ਤਰੱਕੀ ਦਾ ਇਹਨਾਂ ਨੇ ਕੰਮ ਸ਼ੁਰੂ ਕੀਤਾ ਅੱਜ ਜੋ ਕੁਝ ਵੀ ਤੁਸੀਂ ਦੇਖ ਰਹੇ ਹੋ ਭਾਵੇਂ ਸੜਕ ਤੇ ਜਾ ਰਹੇ ਹੋ ਭਾਵੇਂ ਸਕੂਲ ਕੋਲੇ ਟੱਪ ਰਹੇ ਹੋ ਕੋਈ ਹਸਪਤਾਲ ਕੋਲੇ ਟੱਪ ਰਹੇ ਹੋ ਭਾਵੇਂ ਪਿੰਡ ਦੇ ਵਿੱਚ ਮੰਡੀਆਂ ਕੋਲੇ ਟੱਪ ਰਹੇ ਹੋ ਸਾਰਾ ਕੁਝ ਹੀ ਦੇ ਨਕਸ਼ੋਮਨੀ ਕਾਲੀ ਦਲ ਦਾ ਹੈ ਅੱਜ ਜਿਹੜੇ ਆਪਾਂ ਆ ਘਰਾਂ 'ਚ ਬੈਠੇ ਆਂ ਆ ਤਾਂ ਬੈਠੇ ਆ ਕਿ ਵੱਡੇ ਬਾਦਲ ਸਾਹਿਬ ਨੇ ਕਸੀਆਂ ਬਣਾਈਆਂ ਪੰਜਾਬ ਖਾਲੇ ਬਣਾਏ ਤੁਹਾਨੂੰ ਟਿਊਬਲ ਕਨੈਕਸ਼ਨ ਦਿੱਤੇ ਮੰਨੀਆਂ ਖੋਲੀਆਂ ਜਿਸ ਨਾਲ ਆਪਣੀ ਆਮਦਨ ਬਣੀ ਜੇ ਆਪਣੇ ਪੁਰਾਣੇ ਬਜ਼ੁਰਗ ਜਿਹੜੇ ਇੱਥੇ ਹੁਣ ਜਿਨ੍ਹਾਂ ਦੀ ਉਮਰ 80 ਸਾਲ ਦੇ ਉੱਤੇ ਹੋਣੀ ਆ ਉਹ ਆਪ ਦੱਸਣ ਆਪਣੇ ਬੱਚਿਆਂ ਨੂੰ ਕਿ ਜਦੋਂ ਜਵਾਨ ਹੁੰਦੇ ਸੀ ਕੀ ਹਾਲਤ ਹੁੰਦੀ ਸੀ ਮੈਨੂੰ ਯਾਦ ਹੈ ਬਾਗਲ ਪਿੰਡ ਤੋਂ ਭਿੰਡੇ ਤੱਕ ਸੜਕ ਵੀ ਨਹੀਂ ਹੁੰਦੀ ਟਿੱਬੇ ਹੁੰਦੇ ਸੀ ਟਿੱਬੇ ਹੁੰਦੇ ਸੀ ਆ ਬਠਿੰਡਾ ਇਲਾਕਾ ਸਾਰੇ ਇੱਥੇ ਟਿੱਬੇ ਹੁੰਦੇ ਸੀ ਹੁਣ ਕੋਈ ਝੋਨਾ ਨਹੀਂ ਹੁੰਦਾ ਸੀ ਨਾ ਕੋਈ ਕਣਕ ਨਹੀਂ ਹੁੰਦੀ ਸੀ ਕਿਤੇ ਕਿਤੇ ਪਾਣੀ ਆਉਂਦਾ ਸੀ ਆ ਨਹਿਰਾਂ ਦੀ ਜਾਲ ਪਿਛਾ ਕੇ ਵੱਡੇ ਡੈਮ ਬਣਾ ਕੇ ਥਰਮਲ ਪਲਾਂਟ ਲਾ ਕੇ ਤੁਹਾਨੂੰ ਸਾਰਿਆਂ ਨੂੰ ਡਿਊਲ ਕਨੈਕਸ਼ਨ ਦੇ ਕੇ ਅੱਜ ਤੁਹਾਡੇ ਚਿਹਰਿਆਂ ਤੇ ਤਾਂ ਖੁਸ਼ੀਆਂ ਆਈਆਂ ਬੋਲੇ ਸੋਨਹਾਰਾ ਜੈ ਹੋ ਸ੍ਰੀ ਅਕਾਲ ਜਿਹੜੇ ਆਪਣੇ ਨਵੇਂ ਯੰਗ ਬੱਚੇ ਐ ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਉਹ ਦਿਨ ਦੇਖੇ ਨਹੀਂ ਜਿਹੜੇ ਅੱਜ ਦੇਖ ਰਹੇ ਹੋ ਤੁਸੀਂ ਅੱਜ ਕੋਈ ਚੰਗਾ ਪੰਜਾਬ ਦੇਖ ਰਹੇ ਹੋ ਪਰ ਉਸ ਪੰਜਾਬ ਜਿਹੜਾ ਅੱਜ ਦੇਖ ਰਹੇ ਹੋ ਇਹਨੂੰ ਬਣਾਉਣ ਵਾਲਾ ਅਕਾਲੀ ਦਲ ਹੈ ਜਦੋਂ ਦਾ ਤੁਸੀਂ ਅਕਾਲੀ ਦਲ ਸ਼ੋਮ ਨੇ ਅਕਾਲੀ ਦਲ ਨੂੰ ਕਮਜ਼ੋਰ ਕੀਤਾ 10 ਸਾਲ ਹੋ ਗਏ ਦੇਖੋ ਕੀ ਹਾਲਾਤ ਹੋ ਗਿਆ ਗੁੰਡਾ ਗਰਦੀ ਦਾ ਹਾਲਾਤ ਗੈਂਗਸਟਰ ਰਾਜ ਕਰ ਰਹੇ ਹੈ ਲੁੱਟ ਖੋਹਾਂ ਹੋਈ ਜਾਂਦੀਆਂ ਹੈ ਪੈਸੇ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ ਡਵੈਲਪਮੈਂਟਾਂ ਦੀ ਕੋਈ ਚੀਜ਼ ਹੀ ਨਹੀਂ ਜਿਹੜੀਆਂ ਸਹੂਲਤਾਂ ਬਾਦਲ ਸਾਹਿਬ ਨੇ ਸ਼ੁਰੂ ਕੀਤੀਆਂ ਗਰੀਬ ਨੂੰ ਭਾਵੇਂ ਆਟਾ ਦਾ ਸ਼ਗਨ ਸਾਰਾ ਕੁਝ ਬੰਦ ਹੈ ਜਿੱਥੇ ਇੱਟ ਲਾ ਕੇ ਗਈ ਸੀ ਇੱਕ ਨਵੀਂ ਇੱਟ ਨਹੀਂ ਲੱਗੀ ਪਿਛਲੇ 10 ਸਾਲਾਂ 'ਚ ਨਾ ਲਾਉਣੀ ਹੈ ਮੈਂ ਕਹਿਣਾ ਚਾਹਣਾ ਜੇ ਤੁਸੀਂ ਫਿਰ ਤੋਂ ਤਜਰਬਾ ਕਿਸੇ ਹੋਰ ਨਾਲ ਵੀ ਕਰਕੇ ਦੇਖ ਲਿਓ ਕਿਸੇ ਨੇ ਨਹੀਂ ਕੰਮ ਕਰਨਾ ਇੱਥੇ ਉਹ ਰਾਜ ਕਰਨ ਵਾਸਤੇ ਆਉਂਦੇ ਆ ਤੇ ਲੁੱਟਣ ਵਾਸਤੇ ਆ ਆਪਾਂ ਇਨਕਲਾਬ ਦੇ ਨਾ ਨਾਰਾ ਸੁਣ ਕੇ ਆਪਾਂ ਇੱਕ ਪਾਸੇ ਚੱਲ ਗਏ ਤੁਸੀਂ ਦੇਖ ਲਓ ਕਿੰਡੀ ਵੱਡੀ ਢੱਗੀ ਮਾਰੀ ਕੱਲਾ ਇੱਕ ਗੰਦੇ ਲਿਖਿਆ ਹੁੰਦਾ ਸੀ ਇੱਕ ਮੌਕਾ ਦਿਓ ਕੇਜਰੀਵਾਲ ਨੂੰ ਕੇਜਰੀਵਾਲ ਨੇ ਮੌਕਾ ਦੇ ਕੇ ਤਾਂ ਦੇਖ ਲਿਆ ਤੁਹਾਡੀ ਕੋਈ ਤਕਲੀਫ ਹੋ ਜੇ ਕੋਈ ਹੁੰਦਾ ਹੈ ਕੋਈ ਪੁੱਛਦਾ ਹੈ ਐਸ ਕਰਕੇ ਮੈਂ ਹੱਥ ਜੋੜ ਕੇ ਆਈ ਬੇਨਤੀ ਕਰਨਾ ਚਾਹਣਾ ਹੈ ਬਚਾ ਲਓ ਪੰਜਾਬ ਨੂੰ ਹੁਣ ਤਾਂ ਆਪਾਂ ਨੂੰ ਬਾਹਰਲੇ ਮੁਲਖ ਵਾਲੇ ਵੀ ਨਹੀਂ ਹੁਣ ਅੰਦਰ ਬਾੜ ਨੂੰ ਸਾਰੇ ਬੰਦ ਕਰਤੇ ਅਮਰੀਕਾ ਨੇ ਵੀ ਵੀਜ਼ਾ ਦੇਣਾ ਬੰਦ ਕਰਤਾ ਕੈਨੇਡਾ ਨੇ ਵੀ ਰੋਕ ਲਾਤੀ ਆਸਟ੍ਰੇਲੀਆ ਵੀ ਲੋ ਆ ਜੂਗਾ ਆਪਣੇ ਬੱਚਿਆਂ ਨੂੰ ਜੇ ਇਹਨਾਂ ਦੀ ਜ਼ਿੰਦਗੀ ਬਣਾਉਣੀ ਹੈ ਤੇ ਪੰਜਾਬ 'ਚ ਬਣ ਸਕਦੀ ਹੈ ਜੇ ਆਪਾਂ ਭਵਿਸ਼ ਬਣਾਉਣਾ ਇਹਨਾਂ ਬੱਚਿਆਂ ਦਾ ਆਪਣੇ ਪਰਿਵਾਰਾਂ ਦਾ ਉਦੋਂ ਹੀ ਬਣ ਸਕਦਾ ਜੇ ਪੰਜਾਬ ਫਿਰ ਤੋਂ ਲਈ ਤੇ ਆਇਆ ਵਾਪਸ ਤਰਾਂਜਾਬ ਤਰੱਕੀ ਆਈ ਇੱਥੇ ਇੰਡਸਟਰੀ ਆਈ ਇੱਥੇ ਵੱਡੀਆਂ ਫੈਕਟਰੀਆਂ ਲੱਗਣ ਇੱਥੇ ਕੰਮ ਇੱਥੇ ਇਹਨਾਂ ਨੂੰ ਮਿਲ ਉਹ ਤਾਂ ਹੋ ਸਕਦਾ ਜੇ ਵਾਪਸ ਆਪਾਂ ਕਾਲੀ ਦਲ ਨੂੰ ਲੈ ਕੇ ਆਵਾਂਗੇ ਨਾ ਕਾਂਗਰਸ ਨੇ 5 ਸਾਲ ਕੀਤਾ ਨਾ ਇਹਨਾਂ ਨੇ ਕੀਤਾ ਤਾਂ 10 ਸਾਲ ਬਹੁਤ ਹੁੰਦੇ ਆ ਜ਼ਿੰਦਗੀ ਦੇ ਜਿਹੜਾ 40 ਸਾਲ ਦਾ ਸੀ ਉਹ 50 ਸਾਲ ਦਾ ਹੋ ਗਿਆ 20 ਸਾਲਾਂ ਦਾ 30 ਸਾਲ ਦਾ ਹੋ ਗਿਆ ਪਰ ਹਲੇ ਵੀ ਮੈਨੂੰ ਪਤਾ ਹੈ ਕੋਈ ਨਾ ਕੋਈ ਨਵਾਂ ਆਊਗਾ ਡਰਾਮੇ ਕਰੂਗਾ ਕਿ ਹੁਣ ਇੱਕ ਦੂ ਇਹਨੂੰ ਦੇ ਦਿਓ ਕਿਉਂਕਿ ਆ ਸਾਰੇ ਸੈਂਟਰ ਦੀਆਂ ਤਾਕਤਾਂ ਲੱਗੀਆਂ ਐ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਤੇ ਸਭ ਤੋਂ ਵੱਡਾ ਨੁਕਸਾਨ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਤੇ ਨੁਕਸਾਨ ਹੋਇਆ ਖਾਲਸਾ ਪੰਥ ਦਾ ਤੁਹਾਡੇ ਗੁਰੂ ਘਰਾਂ ਤੇ ਵੀ ਕਬਜ਼ਾ ਕਰ ਗਏ ਉਹਦੇ ਬਾਅਦ ਤਖਤ ਹਜ਼ੂਰ ਸਾਹਿਬ अपने पवित्र स्थान है पहले सिख मैनेजमेंट कर दी अब महाराष्ट्र सरकार ने कपने कब कब्जा कब, कब कर लिया तख्त तो पटना साहब की मैनेजमेंट से बिहार सरकार कब्जा कर गई दिल्ली गुरुद्वारा प्रबंधक कमेटी बीजेपी ने कब्जा कर लिया श्रोमणी गुरुद्वारा प्रबंधक कमेटी तोड़ के हरियाणा ने दी लग बना दी ते हरियाणा चीफ मिनिस्टर फैसला ਕਰਦਾ ਆ ਬਣਾਊਗਾ ਪ੍ਰਧਾਨ ਇਹਨੂੰ ਤੁਸੀਂ ਸਰੋਪੇ ਦੇਵੋਗੇ ਤੁਸੀਂ ਦੇਖ ਲਓ ਕਿਸਾਨ ਅੰਦੋਲਨ ਹੋਇਆ ਹਰਿਆਣਾ ਦੀ ਪੁਲਿਸ ਗੁਰੂ ਘਰਾਂ ਚ ਰਹਿੰਦੀ ਸੀ ਉਦੋਂ ਕਿਉਂਕਿ ਸਰਕਾਰ ਉਹਨਾਂ ਦੀ ਸੀ ਆ ਤਾਂ ਹਾਲਾਤ ਹੈ ਐਸਜੀਪੀਸੀ ਤੇ ਵੀ ਕਬਜ਼ਾ ਕਰਨ ਤੇ ਲੱਗੇ ਸੀ ਆ ਤਾਂ ਆਪਣੇ ਮੈਂਬਰਾਂ ਨੇ ਹਿੰਮਤ ਕਰਕੇ ਬਚਾਲਿਆ ਨਹੀਂ ਤਾਂ ਉਹਨਾਂ ਦਾ ਮਤਲਬ ਸੀ ਐਸਜੀਪੀਸੀ ਦੇ ਕੰਟਰੋਲ ਕਰ ਲਏ ਜੇ ਉਹਨਾਂ ਨੂੰ ਪਤਾ ਹੈ ਕਿ ਸਿੱਖ ਕੌਮ ਦੀ ਤਾਕਤ ਗੁਰੂ ਘਰਾਂ ਤੋਂ ਆਉਂਦੀ ਹੈ ਤੇ ਜੇ ਗੁਰੂ ਘਰਾਂ ਤੋਂ ਤਾਕਤ ਆਉਂਦੀ ਹੈ ਉਹ ਸਥਾਨ ਤੇ ਕਬਜ਼ ਹੋ ਜੀਏ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਦੇਖੋ ਕਿੰਡੀ ਵੱਡੀ ਸਾਜ਼ਿਸ਼ ਰਜੀ ਉਦੋਂ ਦੇ ਜਥੇਦਾਰ ਜਿਹੜੇ ਅੱਜ ਨਵੇਂ ਚੁੱਲ੍ਹੇ ਦੇ ਪ੍ਰਧਾਨ ਬਣੇ ਫਿਰਦੇ ਆ ਨਿਸ਼ਾਨਾ ਕੀ ਸੀ ਕੀ ਸੁਖਬੀਰ ਸਿੰਘ ਬਾਦਲ ਨੂੰ ਹੁਣ ਉਹਨੇ ਆਪ ਹੀ ਕਹਤਾ ਹੁਣ ਤਾਂ ਕਿ ਅਸੀਂ ਤਾਂ 10 ਸਾਲ ਵਾਸਤੇ ਕੱਢਣ ਲੱਗੇ ਸੀ ਇਹਨੂੰ ਕਿਸੇ ਵੀ ਸੰਸਦ ਦਾ ਮੈਂਬਰ ਨਹੀਂ ਰਹਿ ਸਕੇ ਅਕਾਲੀ ਦਲ ਨੂੰ ਤੋੜਨਾ ਚਾਹੁੰਦੇ ਸੀ ਤੇ ਸੈਂਟਰ ਦੀਆਂ ਏਜੰਸੀਆਂ ਚਾਹੁੰਦੀਆਂ ਅਕਾਲੀ ਦਲ ਦਾ ਪ੍ਰਧਾਨ ਸਾਡਾ ਬਣੇ ਜਿਹਨੂੰ ਅਸੀਂ ਜੋ ਕਹੀਏ ਤੇ ਉਹ ਕਰੇ ਉਹਨੂੰ ਪਤਾ ਸੀ ਕਿ ਸੁਖਬੀਰ ਸਿੰਘ ਬਾਦਲ ਨਾ ਵੱਡੇ ਬਾਦਲ ਸਾਹਿਬ ਝੁਕੇ ਤੇ ਨਾ ਮੈਂ ਝੁਕ ਸਕਦਾ ਮੇਰੇ ਵਾਸਤੇ ਸਿੱਖ ਕੌਮ ਦੀ ਪ੍ਰੈਸਟੀਜ ਪੰਜਾਬ ਦੀ ਪ੍ਰੈਸਟੀਜ ਤੇ ਸ਼ਰਮ ਨਹੀਂ ਕਾਲੀ ਦਲ ਦੀ ਪ੍ਰੀ ਸਭ ਤੋਂ ਜ਼ਰੂਰੀ ਹੈ ਬੋਲੇ ਈਸਾਨ ਹਾ ਵਾਹਿਗੁਰੂ ਜੀ ਕਾ ਲ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਜਿੰਦਾਬਾਹ ਆ 7-8 ਮਹੀਨੇ ਰਹਿ ਗਏ ਇਕੱਠੇ ਹੋ ਜਾਈਏ ਇੱਕ ਝੰਡੇ ਥੱਲੇ ਪਿੰਡਾਂ ਦੇ ਪਿੰਡ ਫੈਸਲਾ ਕਰ ਲੋ ਕਿ ਆਪਾਂ ਪੰਜਾਬ ਨੂੰ ਬਚਾਉਣਾ ਹੈ ਤੇ ਆਪਣੀ ਖੇਤਰੀ ਪਾਰਟੀ ਨੂੰ ਲੈ ਕੇ ਆਉਣਾ ਤੇ ਵਾਪਸ ਆਪ ਆਪਣੇ ਗੁਰੂ ਘਰਾਂ ਦੇ ਉੱਤੇ ਕੰਟਰੋਲ ਫਿਰ ਤੋਂ ਵਾਪਸ ਲੈ ਤਾਂ ਆਊਗਾ ਜੇ ਤੁਹਾਡੀ ਖੇਤਰੀ ਪਾਰਟੀ ਦਾ ਝੰਡਾ ਚੁਲੂਗਾ ਨਹੀਂ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਣਾ ਹੈ ਜਾ ਨੁਕਸਾਨ ਹੋ ਜਾਣਾ ਹੈ ਜਿਹੜਾ ਤੁਹਾਨੂੰ ਹਲੇ ਪਤਾ ਵੀ ਨਹੀਂ ਕਿੰਨਾ ਵੱਡਾ ਨੁਕਸਾਨ ਹੋ ਜਾਣਾ ਹੈ ਜਾ ਜਾ ਕੇ ਉਹਨਾਂ ਨੇ ਕਰ ਦੇਣਾ ਜੇ ਫਿਰ ਤੋਂ ਕੋਈ ਨਾ ਕੋਈ ਇਹ ਜਾ ਆ ਗਿਆ ਆਪਣੀ ਸੂਬੇ ਦੀ ਅਗਵਾਈ ਕਰਨ ਵਾਸਤੇ ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਮੈਂ ਅੱਗੇ ਕਈ ਜਗ੍ਹਾ ਤੇ ਜੇ ਪ੍ਰੋਗਰਾਮਾਂ ਤੇ ਜਾਣਾ ਹੈ ਮੈਂ ਤਨਵਾਦ ਕਰਦਾ ਲਾਡੀ ਜੀ ਦਾ ਬੀਬੀ ਜੀ ਦਾ ਸਾਰੀ ਇਹਨਾਂ ਦੀ ਟੀਮ ਦਾ ਜਿਹੜੇ ਅੱਜ ਸਹੀ ਮੈਨੇਜਰ ਸਹੀ ਫੈਸਲਾ ਲਿੱਤਾ ਹੈ ਉਸ ਲੋਕਾਂ ਨੂੰ ਤੁਸੀਂ ਛੱਡਿਆ ਜਿਨ੍ਹਾਂ ਜਿਹੜਾ ਏਜੰਸੀਆਂ ਦੇ ਥੱਲੇ ਲੱਗ ਕੇ ਉਹ ਆਪਣੇ ਕਾਲੀ ਦਲ ਨੂੰ ਖਤਮ ਕਰਨ ਤੇ ਲੱਗੇ ਸੀ ਦੋ ਫਾੜ ਕਰਨ ਤੇ ਲੱਗੇ ਸੀ ਤੋਂ ਤੁਹਾਡੇ ਆਉਣ ਨਾਲ ਨਿਆਲ ਸਿੰਘ ਆਲੇ ਹਲਕੇ ਚ ਬਹੁਤ ਵੱਡੀ ਤਾਕਤ ਮਿਲੀ ਹੈ ਮੈਨੂੰ ਪਤਾ ਹੈ ਆ ਜਿਹੜਾ ਮੋਗਾ ਜ਼ਿਲ੍ਹਾ ਹੈ ਨਾ ਬ ਉਹ ਜਿਲ੍ਹੇ ਜਦੋਂ ਵੀ ਮੈਂ ਇੱਥੇ ਇਲੈਕਸ਼ਨ ਲੜਦਾ ਹੁੰਦਾ ਸੀ ਮੈਨੂੰ ਹਰ ਸੀਟ ਤੋਂ ਲੀਡ ਹੀ ਹੁੰਦੀ ਹੁੰਦੀ ਸੀ ਤੇ ਅਕਤੀ ਮੈਨੂੰ ਪੂਰੀ ਆਸ ਹੈ ਮੋਗੇ ਜ਼ਿਲ੍ਹੇ ਦੀਆਂ ਚਾਰੇ ਤੇ ਚਾਰੇ ਸੀਟਾਂ ਅਗਲੇ ਸਾਲ ਸ਼੍ਰੋਮ ਨਿਕਾਲੀ ਜਿੱਤੂਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣੇ ਹਲਕਾ ਇੰਚਾਰਜ ਕਿੱਥੇ ਹੈ ਨੌਜਵਾਨ ਦਿੱਤਾ ਹਲਕਾ ਇੰਚਾਰਜ ਹੁਣ ਇਹਨੂੰ ਜਿਤਾਉਣਾ ਹੈ ਤੁਸੀਂ पका विझ कराए छॾो